1845-46 ਜਦੋਂ ਪਹਿਲੀ ਐਂਗਲੋ ਸਿੱਖ ਵਾਰ ਹੁੰਦੀ ਹੈ, ਉਦੋਂ ਮਰਾਠੇ, ਉਦੋਂ ਡੋਗਰੇ, ਉਦੋਂ ਯੂਪੀ ਵਾਲੇ, ਇਹ ਸਾਰੇ ਸਿੱਖਾਂ ਤੇ ਚੜ੍ਹ ਕੇ ਆਏ ਸੀ, ਅੰਗਰੇਜ਼ਾਂ ਦਾ ਸਾਥ ਦਿੱਤਾ ਸੀਗਾ। ਰਾਜਪੂਤਾਨੇ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ। ਮਹਾਰਾਜਾ ਗੰਗਾ ਸਿੰਘ ਤੋਂ ਪਹਿਲਾਂ ਵਾਲੇ ਜਿਹੜੇ ਰਾਜੇ ਸੀ, ਗੰਗਾ ਸਿੰਘ ਵਰਗੇ ਬੀਕਾਨੇਰ ਦੇ, ਉਹਨਾਂ ਨੇ ਸਾਥ ਦਿੱਤਾ ਅੰਗਰੇਜ਼ਾਂ ਦਾ, ਜਦੋਂ ਸਿੱਖਾਂ ਦੀ ਲੜਾਈ ਹੁੰਦੀ ਹੈ ਅੰਗਰੇਜ਼ਾਂ ਨਾਲ। 1849 ਜਦੋਂ ਦੂਜੀ ਐਂਗਲੋ ਸਿੱਖ ਵਾਰ ਹੁੰਦੀ ਹੈ, ਉਦੋਂ ਅੰਗਰੇਜ਼ਾਂ ਦਾ ਸਾਥ ਕਿਹਨੇ ਦਿੱਤਾ ਸੀਗਾ? ਉਦੋਂ ਵੀ ਤਾਂ ਮਰਾਠੇ ਚੜ੍ਹ ਕੇ ਆਏ ਸੀ ਸਿੱਖਾਂ ਤੇ, ਡੋਗਰੇ ਚੜ੍ਹ ਕੇ ਆਏ ਸੀ ਸਿੱਖਾਂ ਤੇ, ਰਾਜਪੂਤ ਚੜ੍ਹ ਕੇ ਆਏ ਸੀ ਸਿੱਖਾਂ ਤੇ। ਸਿੱਖਾਂ ਦਾ ਹਜੇ ਰਾਜ ਤਾਂ ਸਿਰਫ 8 ਸਾਲ ਪਹਿਲਾਂ ਹੀ ਗਿਆ ਸੀਗਾ। ਸਿੱਖਾਂ ਨੂੰ ਤਾਂ ਉਮੀਦ ਸੀ ਵੀ ਸਾਡਾ ਰਾਜ ਦੁਬਾਰਾ ਕਾਇਮ ਹੋ ਜਾਊਗਾ। ਇਹ ਤਾਂ ਬਹੁਤ ਪਹਿਲਾਂ ਗੁਲਾਮ ਹੋ ਚੁੱਕੇ ਸੀਗੇ। ਤਾਂ ਇਹ ਚੀਜ਼ ਹੈ ਨਾ ਮੈਂਸ਼ਨ ਕਰਨੀ ਵੀ ਸਿੱਖਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ। ਤੁਸੀਂ ਇਹਦਾ ਪਿਛੋਕੜ ਤਾਂ ਦੇਖੋ, ਸਿੱਖਾਂ ਨਾਲ ਹੋਇਆ ਕੀ। ਸਿੱਖਾਂ ਨਾਲ ਪਹਿਲਾਂ ਕੌਣ ਚੜ੍ਹ ਕੇ, ਸਿੱਖਾਂ ਤੇ ਮਰਾਠੇ ਚੜ੍ਹ ਕੇ ਆਏ ਸੀ। ਤੁਸੀਂ ਉਹਦਾ ਜ਼ਿਕਰ ਕਿਉਂ ਨਹੀਂ ਕਰਦੇ ਕਿਤਾਬਾਂ 'ਚ? 8 ਸਾਲ ਹਜੇ ਸਾਨੂੰ ਗੁਲਾਮ ਹੋਏ ਨੂੰ ਹੁੰਦੇ ਆ, ਸਾਡੇ ਕੋਲੇ ਸਾਡਾ ਆਦਰਸ਼ ਹੁੰਦਾ ਹੈ, ਸਾਡਾ ਮਹਾਰਾਜਾ ਦਲੀਪ ਸਿੰਘ ਜਿਉਂਦਾ ਹੁੰਦਾ ਹੈ। ਅਸੀਂ ਕਿਉਂ ਨਾ ਰਾਜ ਦੀ ਉਮੀਦ ਕਰੀਏ? ਤੇ ਕਿਤਾਬਾਂ 'ਚ ਫਿਰ ਤੁਸੀਂ ਮੈਂਸ਼ਨ ਕਰਦੇ ਹੋ, ਸਿੱਖਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ। ਸਿੱਖਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ ਕਿਉਂਕਿ ਉਹਨਾਂ ਨੂੰ ਉਮੀਦ ਸੀ ਵੀ ਮਹਾਰਾਜਾ ਦਲੀਪ ਸਿੰਘ ਇੱਕ ਵਾਰ ਰਿਕਵਰ ਕਰਨਗੇ, ਅੰਗਰੇਜ਼ ਸਾਨੂੰ ਸਿੱਧਾ ਸਾਡਾ ਰਾਜ ਦੇ ਦੇਣਗੇ। ਜਦੋਂ ਤੱਕ ਮਹਾਰਾਜਾ ਦਲੀਪ ਸਿੰਘ ਜਿਉਂਦਾ ਹੈ, ਉਦੋਂ ਤੱਕ ਸਿੱਖਾਂ ਨੂੰ ਉਮੀਦ ਹੈ ਵੀ ਸਾਡਾ ਰਾਜ ਕਾਇਮ ਹੈਗਾ। ਸਿੱਖਾਂ ਦਾ ਆਖਰੀ ਮਹਾਰਾਜਾ, ਮਹਾਰਾਜਾ ਦਲੀਪ ਸਿੰਘ।